ਕਰਦਾ ਤੂੰ ਜੋ ਵੀ ਰੱਬਾ, ਕਰਦਾ ਕਮਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਅਕਸਰ ਹੀ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖਿਆ ਕਰੋ, ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦਿੰਦੇ। ਇਹ ਵੀਡੀਓ, ਇਹ ਸਭ ਕੁਝ ਇੱਕ ਬਹਾਨਾ, ਚੇਤੇ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕਰਨਾ। ਆਜੋ ਫਿਰ ਅੱਜ ਵੀ ਇੱਕ ਐਸੀ ਗੱਲ ਦੇ ਬਾਰੇ ਗੱਲ ਕਰਦੇ ਹਾਂ ਜਿਹਨੂੰ ਸੁਣ ਕੇ ਤੁਹਾਡੇ ਮੂੰਹ ਦੇ ਵਿੱਚੋਂ ਆਪਣੇ ਆਪ ਹੀ ਵਾਹਿਗੁਰੂ ਵਾਹਿਗੁਰੂ ਜ਼ਰੂਰ ਨਿਕਲੂਗਾ। ਤੁਸੀਂ ਵੀ ਚੇਤੇ ਕਰੋਗੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ। ਆਪਾਂ ਕੁਝ ਸਮੇਂ ਪਹਿਲਾਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਜਿਹਦੇ ਵਿੱਚ ਇੱਕ ਕਬੂਤਰ ਦੀ ਸਟੋਰੀ ਸਾਂਝੀ ਕੀਤੀ ਸੀ, ਜਿਹਦੇ ਵਿੱਚ ਦੱਸਿਆ ਸੀ ਕਿ ਇੱਕ ਕਬੂਤਰ ਕਿੱਦਾਂ ਸਾਲ ਬਾਅਦ 40-45 ਦੇਸ਼ਾਂ ਨੂੰ ਪਾਰ ਕਰਕੇ ਆਪਣੇ ਮਾਲਕ ਦੇ ਕੋਲੇ ਵਾਪਸ ਚਲੇ ਜਾਂਦਾ। ਉਸ ਸਮੇਂ ਕਈ ਭੈਣ ਭਰਾਵਾਂ ਨੇ ਸਵਾਲ ਕੀਤਾ ਸੀ ਕਿ ਕਬੂਤਰ ਨੂੰ ਰਾਹ ਕਿਵੇਂ ਪਤਾ ਹੋਊ ਜਾਂ ਕਬੂਤਰ ਸਮੁੰਦਰ ਦੇ ਉੱਪਰ ਦੀ ਕਿਵੇਂ ਨਿਕਲਿਆ ਹੋਊਗਾ। ਕਈਆਂ ਨੇ ਮਜ਼ਾਕ ਮਜ਼ਾਕ ਦੇ ਵਿੱਚ ਵੀ ਕਿਹਾ ਸੀ ਵੀ ਕਬੂਤਰ ਨੂੰ ਵੀਜ਼ਾ ਨਹੀਂ ਲੈਣਾ ਪਿਆ ਜਾਂ ਕਿੱਦਾਂ। ਖੈਰ, ਸਭ ਆਪਣੇ ਹਿਸਾਬ ਨਾਲ ਆਪਣੇ ਰਿਵਿਊ ਰੱਖ ਦਿੰਦੇ ਨੇ, ਪਰ ਅੱਜ ਤੁਹਾਨੂੰ ਦੱਸਦੇ ਹਾਂ ਕਿ ਇੱਕ ਰਿਸਰਚ ਹੋਈ ਆ। ਉਸ ਰਿਸਰਚ ਤੋਂ ਪਤਾ ਲੱਗਿਆ ਕਿ ਕਬੂਤਰ ਦੇ ਦਿਮਾਗ ਦੇ ਵਿੱਚ ਜਨਮ ਤੋਂ ਇੱਕ GPS system ਆ ਜਿਹੜਾ ਕੰਮ ਕਰਦਾ।
कबूतर के दिमाग में एक ऐसा ग्रुप डिस्कवरी किया है जो जमीन
ਇੱਕ 53 ਨਿਊਰੋਨ ਦਾ ਇੱਕ ਐਸਾ ਗਰੁੱਪ ਆ ਜਿਹਦੇ ਵਿੱਚ ਧਰਤੀ ਦੇ ਮੈਗਨੈਟਿਕ ਫੀਲਡ ਦੇ ਨਾਲ ਜਿਹੜਾ ਕਨੈਕਟ ਹੋ ਕੇ, ਕਹਿ ਲਓ ਤੁਸੀਂ ਕਿ ਉਹਨੂੰ ਪੂਰੀ ਪ੍ਰਿਥਵੀ ਦਾ, ਪੂਰੀ ਧਰਤੀ ਦਾ ਮੈਪ ਕਬੂਤਰ ਦੇ ਦਿਮਾਗ ਦੇ ਵਿੱਚ ਬਣਾ ਦਿੰਦਾ।
GPS की तरह हैरानी की बात तो ये इनके दिमाग में
ਤੇ ਜਨਮ ਤੋਂ ਹੀ ਕਬੂਤਰ ਦੇ ਦਿਮਾਗ ਦੇ ਵਿੱਚ ਇੱਕ ਮੈਪ, ਇੱਕ GPS system ਲੱਗਿਆ ਹੋਇਆ ਪਰਮਾਤਮਾ ਵੱਲੋਂ।
बहुत सारे सैटेलाइट को
ਇਨਸਾਨ ਨੂੰ GPS system ਨੂੰ, ਮੈਪ ਸਿਸਟਮ ਨੂੰ ਚਲਾਉਣ ਦੇ ਬਾਰੇ ਕਿੰਨੇ ਪਾਪੜ ਵੇਲਣੇ ਪਏ। ਕਦੇ ਉਹ ਸੈਟੇਲਾਈਟ ਉਹਨਾਂ ਨੇ ਲਾਏ, ਕਦੇ ਉਹਨਾਂ ਨੇ ਜਿਵੇਂ ਗੂਗਲ ਵਾਲੀਆਂ ਆਪਾਂ ਗੱਡੀਆਂ ਦੇਖਦੇ ਹਾਂ ਰੋਡਾਂ ਦੇ ਉੱਤੇ ਫਿਰਦੀਆਂ, ਮੈਪ ਨੂੰ ਬਣਾਉਂਦੀਆਂ, ਹਨਾ, ਉਹ ਕਿੰਨਾ ਕੁਛ ਕੀਤਾ ਤਾਂ ਜਾ ਕੇ ਇੱਕ GPS system ਸ਼ੁਰੂ ਹੋਇਆ। ਪਰ ਇੱਕ ਪੰਛੀ ਦੇ ਅੰਦਰ, ਇੱਕ ਛੋਟੇ ਜਿਹੇ ਪੰਛੀ ਦੇ ਅੰਦਰ ਪਰਮਾਤਮਾ ਨੇ ਆਲਰੇਡੀ ਇੱਕ GPS system set ਕੀਤਾ ਹੋਇਆ ਜਨਮ ਤੋਂ। ਪੂਰੀ ਦੀ ਪੂਰੀ ਧਰਤੀ ਦਾ ਇੱਕ ਮੈਪ ਬਣਾਇਆ ਹੋਇਆ ਜਨਮ ਤੋਂ। ਤੇ ਵਿਗਿਆਨੀ ਇਸ ਚੀਜ਼ ਨੂੰ ਦੇਖ ਕੇ ਬਹੁਤ ਹੈਰਾਨ ਨੇ। ਹੁਣ ਉਹ ਰਿਸਰਚ ਕਰਦੇ ਆ ਵੀ ਇਹ ਚੀਜ਼ਾਂ ਕੰਮ ਕਿਵੇਂ ਕਰਦੀਆਂ ਨੇ। ਆਪਾਂ ਤੁਹਾਨੂੰ ਦੱਸਿਆ ਵੀ ਬੇਸ਼ੱਕ ਵਿਗਿਆਨ ਜਿੰਨੀ ਮਰਜ਼ੀ ਕਹਿ ਦਈਏ ਆਪਾਂ ਤਰੱਕੀ ਦੇ ਵਿੱਚ ਆ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਜਿਹੜੇ ਰਚਾਏ ਹੋਏ ਕੌਤਕ ਨੇ, ਉਹਦੇ ਜਿਹੜੇ ਖੇਡ ਨੇ ਨਾ, ਉਹਨਾਂ ਤੋਂ ਅੱਗੇ ਨਹੀਂ ਹੋ ਸਕਦੀ। ਸਮੇਂ-ਸਮੇਂ ਸਿਰ ਇਹ ਚੀਜ਼ਾਂ ਪਤਾ ਲੱਗਦੀਆਂ ਰਹਿੰਦੀਆਂ ਨੇ, ਜਾਂ ਕਹਿ ਲਓ ਤੁਸੀਂ ਵੀ ਸਮੇਂ-ਸਮੇਂ ਸਿਰ ਵਿਗਿਆਨ ਮੰਨਣ ਦੇ ਵਿੱਚ ਮਜਬੂਰ ਹੋ ਜਾਂਦਾ ਵੀ ਕੋਈ ਤਾਕਤ ਹੈ ਜੋ ਇਸ ਪੂਰੇ ਨਿਜ਼ਾਮ ਨੂੰ ਚਲਾ ਰਹੀ ਆ। ਹੁਣ ਤਾਂ ਖੈਰ ਉਹ ਕਹਿਣ ਵੀ ਲੱਗ ਗਏ ਕਿ ਕੋਈ ਤਾਕਤ ਹੈ।
ਐਨੀਵੇਜ਼, ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਹ ਅਕਾਲ ਪੁਰਖ ਵਾਹਿਗੁਰੂ ਬਹੁਤ ਵੱਡਾ। ਜੇ ਉਹ ਇੱਕ ਛੋਟੇ ਜਿਹੇ ਪੰਛੀ ਨੂੰ ਇੰਨੇ ਸਾਰੇ ਗੁਣਾਂ ਦੇ ਨਾਲ ਨਵਾਜ਼ ਸਕਦਾ, ਤਾਂ ਉਹ ਇਨਸਾਨ, ਉਹ ਬੰਦਾ ਜਿਹਨੂੰ ਰੱਬ ਹੋਣ ਦਾ ਦਰਜਾ ਦਿੱਤਾ ਗਿਆ, ਜਿਹਦੇ ਬਾਰੇ ਕਿਹਾ ਗਿਆ ਕਿ ਜੋ ਬ੍ਰਹਿਮੰਡੇ ਸੋਈ ਪਿੰਡੇ, ਉਹਦੇ ਅੰਦਰ ਕਿੰਨੇ ਗੁਣ ਹੋਣਗੇ। ਗੱਲ ਸਿਰਫ ਇੰਨੀ ਆ ਕਿ ਅਸੀਂ ਆਪਣੇ ਅੰਦਰ ਦੇ ਗੁਣਾਂ ਨੂੰ ਪਛਾਣ ਨਹੀਂ ਪਾਏ, ਸਾਨੂੰ ਪਤਾ ਨਹੀਂ ਹੈਗਾ। ਉਹਨਾਂ ਨੂੰ ਪਛਾਣਨ ਦੇ ਵਾਸਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਪਰਮਾਤਮਾ ਦੇ ਅੱਗੇ ਅਰਦਾਸ ਕਰਿਆ ਕਰੋ। ਕੁਛ ਬਦਲਣ ਦੀ ਲੋੜ ਨਹੀਂ। ਪਹਿਲਾਂ ਪਹਿਲਾਂ ਤੁਸੀਂ ਇੱਕ ਚੀਜ਼ ਐਡ ਕਰ ਲਓ ਆਪਣੀ ਜ਼ਿੰਦਗੀ ਦੇ ਵਿੱਚ ਕਿ ਉੱਠਦੇ ਬਹਿੰਦੇ ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰਨਾ। ਫਿਰ ਉਹਨੂੰ ਕਰਨੀ ਆ ਅਰਦਾਸ ਕਿ ਬਾਬਾ ਚੰਗੇ ਆ ਮਾੜੇ ਆ ਤੇਰੇ ਆ, ਸਾਡੇ ਤੋਂ ਸਾਡੇ ਐਬ ਨਹੀਂ ਛੁੱਟਦੇ, ਹੁਣ ਤੂੰ ਹੀ ਕਿਰਪਾ ਕਰ। ਤੇ ਫਿਰ ਦੇਖਿਓ ਤੁਸੀਂ, ਚਮਤਕਾਰ ਹੁੰਦੇ ਨੇ, ਕਲਾ ਵਰਤਦੀ ਆ, ਜ਼ਿੰਦਗੀਆਂ ਬਦਲ ਜਾਂਦੀਆਂ ਨੇ। ਇਸੇ ਕਰਕੇ ਕਹੀਦਾ ਮਿੱਤਰੋ, ਜ਼ਿੰਦਗੀ ਬਹੁਤ ਖੂਬਸੂਰਤ ਆ, ਪਰਮਾਤਮਾ ਨੇ ਦੁਨੀਆ ਬੜੀ ਖੂਬਸੂਰਤ ਬਣਾਈ ਆ। ਬਸ ਤੁਸੀਂ ਅੱਜ ਤੋਂ ਹੀ ਸ਼ੁਰੂ ਕਰੋ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨਾ, ਦੇਖਿਓ ਫਿਰ ਕਿੱਦਾਂ ਜ਼ਿੰਦਗੀ ਬਦਲਦੀ ਆ। ਧੰਨਵਾਦ, ਜਿਉਂਦੇ ਵਸਦੇ ਰਹੋ।